ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਜਿਵੇਂ ਬਈ ਆਪਾਂ ਆਏ ਸੀ ਢਿੱਲਵਾਂ ਪਿੰਡੀ ਬਾਈ ਚਰਨੇ ਕੋਲੇ, ਢਿੱਲਵਾਂ ਪਿੰਡੀ ਲੌਂਗੋਵਾਲ ਤੋਂ 3 ਕਿਲੋਮੀਟਰ। ਬਾਈ ਕੋਲੇ ਤੂੜੀ ਵਾਲੀਆਂ ਮਸ਼ੀਨਾਂ ਖੜੀਆਂ ਬਹੁਤ ਵਧੀਆ। ਤੇ ਆਜੋ ਕਰਦੇ ਆਂ ਬਾਈ ਨਾਲ ਗੱਲਬਾਤ। ਬਾਈ, ਕਿਹੜਾ ਮਾਡਲ ਆ ਗਈ ਮਸ਼ੀਨ ਇਹ?
ਇਹ 23 ਮਾਡਲ ਜੀ।
23 ਮਾਡਲ ਆ ਗਈ।
ਹਾਂਜੀ।
ਤੇ ਮਸ਼ੀਨ ਬਾਈ ਲਵੇਟਾਂ ਲਵੂਟਾਂ ਦੀ ਕਿਵੇਂ ਆ?
ਪੂਰੀ ਸਾਫ ਹੈ ਜੀ ਲਵੇਟਾਂ ਦੀ, ਜਾਲ ਜੂਲ ਜਮਾਂ ਪੂਰਾ ਉਹ ਮਤਲਬ।
ਠੀਕ ਹੈ। ਤੇ ਜਾਲ ਵੀ ਓਕੇ ਆ, ਕੱਲੇ ਬਲੇਡਾਂ ਦੀ ਸਾਈਡ ਬਦਲਣੀ ਹੈ।
ਹਾਂ ਹਾਂ ਹਾਂ।
KS ਦਾ ਰੀਪਰ ਆ ਗਿਆ ਬਾਈ, 23 ਮਾਡਲ ਹੈ, ਚੌਪਰ ਬਾਡੀ ਚ ਆ ਗਿਆ ਤੇ ਕੱਲੇ ਬਲੇਡਾਂ ਦਾ ਪਾਸਾ ਬਦਲ ਕੇ ਮਸ਼ੀਨ ਚੱਲੂਗੀ।
ਚੋਪਰ ਬਾਡੀ ਚ ਮਤਲਬ।
ਤੇ ਕੀ ਰੇਟ ਦੇਵਾਂਗੇ ਬਾਈ ਆਪਾਂ?
ਇਹਦਾ 2,20,000 ਜੀ।
2,20,000 ਦੀ ਬਾਈ ਕਹਿੰਦਾ ਮਸ਼ੀਨ ਦੇ ਦਾਂਗੇ ਚਰਨਾ ਕਹਿੰਦਾ। ਬਾਕੀ ਢਿੱਲਵਾਂ ਪਿੰਡੀ ਦੇ ਵਿੱਚ ਆ ਕੇ ਬਾਈ ਨਾਲ ਗੱਲ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਚਲਾ ਦਾਂਗੇ। ਅੱਗੇ ਆ ਗਿਆ ਜਗਜੀਤ। ਜਗਜੀਤ ਬਾਈ ਬੰਦ ਬਾਡੀ ਆ ਗਿਆ, ਬੰਦ ਬਾਡੀ ਆ ਗਿਆ।
ਹਾਂਜੀ, ਬੰਦ ਬਾਡੀ। ਹਾਂ,
ਕਿਹੜਾ ਮਾਡਲ ਆ ਗਿਆ ਬਾਈ ਇਹ?
ਇਹ 20 ਮਾਡਲ ਜੀ।
20 ਮਾਡਲ ਆ ਗਿਆ। ਤੇ ਰਿਪੇਅਰ ਦਾ ਬਾਈ ਕਿੰਨਾ ਕਿਹਦਾ ਖਰਚ?
ਰਿਪੇਅਰ ਕੋਈ ਰਿਪੇਅਰ ਨਹੀਂ, ਸਾਰੇ ਪੱਖੇ ਪੁੱਖੇ ਵੀ ਜਮਾਂ ਉਹ ਓਕੇ ਨੇ ਬਸ ਸਾਰੇ।
ਸਾਰਾ ਕੁਝ ਓਕੇ ਆ, ਕੱਲਾ ਬਲੇਡਾਂ ਦਾ ਪਾਸੇ ਵੱਲ ਕੇ ਚੱਲਣਗੇ।
ਹਾਂ, ਬਲੇਡਾਂ ਦਾ। ਹਾਂ ਹਾਂ, ਮਤਲਬ
ਠੀਕ ਹੈ। ਬਾਈ ਕਹਿੰਦਾ ਵੀ ਬਲੇਡਾਂ ਦੇ ਪਾਸੇ ਵੱਲ ਕੇ ਮਸ਼ੀਨ ਚੱਲੂਗੀ, ਹੋਰ ਕਾਸੇ ਦੀ ਰਿਪੇਅਰ ਨਹੀਂ ਹੈਗੀ। ਤੇ ਬਾਈ ਪੁਲੀਆਂ ਪਾਲੀਆਂ ਜੇ ਮੰਨ ਲਓ ਕੋਈ ਹੋਰ ਟਰੈਕਟਰ ਦੇ ਚਲਾਉਣੀ ਆ, ਹੋਰ ਤੇ ਚੱਲੀਏ, ਬਦਲ ਲਾਂਗੇ ਆਪਾਂ।
ਹਾਂ, ਪੂਰੀ ਪੂਰੀ ਬਦਲ ਦਾਂਗੇ। ਹਾਂ ਜੀ, ਹਾਂ।
ਠੀਕ ਹੈ। ਬਾਈ ਕਹਿੰਦਾ ਵੀ ਜੇ ਕਿਸੇ ਨੇ ਜੌਂਡੀਅਰ ਵਾਲੀ 55 ਦੇ ਚਲਾਉਣੀ ਆ, ਉਹ ਆਪਾਂ ਪੁਲੀਆਂ ਬਦਲ ਕੇ ਦੇ ਦਾਂਗੇ। ਅੱਗੇ ਆ ਗਿਆ ਚੰਨੀ ਦਾ, ਜਿਹਦੀ ਬਹੁਤ ਜ਼ਿਆਦਾ ਮੰਗ ਹੈ ਇਸ ਟਾਈਮ। ਚੰਨੀ ਦਾ ਆ ਗਿਆ 21 ਮਾਡਲ ਹੈ ਨਾ ਬਾਈ, ਸਿੰਗਲ ਪੱਖੇ ਚ ਆਉਂਦੀ ਆ ਇਹ, ਸਿੰਗਲ ਪੱਖੇ ਦੀ ਆ ਇਹ।
ਇਹਦਾ
ਤੇ ਪੂਰੀ ਵਧੀਆ ਮਸ਼ੀਨ ਆ, ਕੰਡੀਸ਼ਨ ਪੂਰੀ ਸਾਫ਼ ਆ, ਟਾਇਰਾਂ ਟੂਰਾਂ ਦੀ ਮਸ਼ੀਨ ਓਕੇ ਆ ਨਾ। ਕੋਈ ਬਈ ਇਹਦੇ ਐ ਨਹੀਂ ਹੈਗਾ ਵੀ ਐਮਪੀ ਯੂਪੀ ਚੱਲੀ ਆ, ਪਾਪੜੀ ਨਹੀਂ ਹੈਗੀ ਕੋਈ ਡਰਮ ਤੇ। ਤੇ ਬਾਈ ਇਹ ਕਿੰਨਾ ਕਿਹਦਾ ਰਿਪੇਅਰ ਪੂਰਾ ਕੀ ਆ ਉਹ ਆ?
ਰਿਪੇਅਰ ਦੀ ਕੋਈ ਨਹੀਂ ਜਿਹਦੀ, ਮਤਲਬ ਜਾਲ ਵੀ ਪੂਰਾ ਓਕੇ ਆ ਪਿਆ, ਪੱਖੇ ਪੁੱਖੇ ਦਾ।
ਰਿਪੇਅਰ ਕੱਖ ਨਹੀਂ ਹੈਗੀ, ਇਕੱਲੀ ਬਲੇਡਾਂ ਦੀ ਆ।
ਹਾਂ ਹਾਂ ਹਾਂ, ਬਲੇਡ ਬਲੇਡ ਪੈਣਗੇ ਇਕੱਲੇ।
ਮੇਨ ਗੱਲ ਬਾਈ ਕੋਲੇ ਜਿੰਨੀਆਂ ਮਸ਼ੀਨਾਂ ਸਾਰੀਆਂ ਇਹ ਆ ਵੀ ਬਲੇਡ ਪਾਸੇ ਬਦਲ ਕੇ ਚੱਲਣਗੇ ਹਨਾ ਬਾਈ।
ਹਾਂਜੀ ਹਾਂ।
ਇਹਦਾ ਰੇਟ ਕੀ ਰਹਿਣ ਵਾਲਾ ਬਾਈ?
ਇਹਦਾ ਰੇਟ 2,95,000 ਜੀ।
2,95,000। ਤੇ ਆ ਜਗਜੀਤ ਦਾ
ਇਹ ਜਗਜੀਤ ਦਾ 85,000, 1 ਲੱਖ ਜੀ।
1,85,000 ਦੀ ਬਾਈ ਕਹਿੰਦਾ ਦੇ ਦਾਂਗੇ। 20 ਮਾਡਲ ਇਹ, 20 ਮਾਡਲ 1,85,000 ਦੀ।
ਹਾਂਜੀ ਹਾਂ, 20 ਮਾਡਲ।
ਤੇ ਆਹ 21 ਮਾਡਲ ਚੰਨੀ
ਹਾਂ, ਇਹ 2 ਲੱਖ ਇਹਦੀ 95,000 ਦੀ।
2,95,000 ਦੀ, 5,000 ਆਪਾਂ ਘਟਾਤਾ, 90 ਦੀ ਬਾਈ ਦੇ ਦੂਗਾ। ਤੇ ਬਾਈ ਅੱਗੇ ਆ ਗਿਆ ਚੰਨੀ ਦਾ ਪੁਰਾਣਾ ਮਾਡਲ ਨਾ, ਕਿਹੜਾ ਮਾਡਲ ਆ ਗਿਆ ਬਾਈ ਇਹ?
ਇਹ 17 ਮਾਡਲ ਜੀ।
17 ਮਾਡਲ ਹੈ। ਤੇ ਬਾਈ ਇਹਦੀ ਰਿਪੇਅਰ ਕਿੰਨੀ ਕੁ ਹੋਣ ਵਾਲੀ ਆ?
ਇਹਦੀ ਰਿਪੇਅਰ ਇਹਦੇ ਪਾਸੇ ਵੱਲ ਕੇ ਚੱਲੂ ਜੀ, ਕੋਈ ਰਿਪੇਅਰ ਨਹੀਂ ਇਹਦੀ ਮਤਲਬ।
ਲਵੇਟਾਂ ਲਵੂਟਾਂ ਦੀ ਮਸ਼ੀਨ ਪੂਰੀ ਸਾਫ਼ ਆ ਤੇ ਕੱਲੇ ਬਲੇਡਾਂ ਦੇ ਪਾਸੇ ਬਦਲਨੇ ਆ।
ਹਾਂ ਹਾਂ, ਜਮਾਂ ਸਹੀ ਆ ਜੀ। ਹਾਂ ਹਾਂਜੀ
ਬਾਈ ਕਹਿੰਦਾ ਵੀ ਜਿਹੜੀ ਆਪਾਂ ਚੀਜ਼ ਲਈ ਆ, ਬਸ ਸਾਰੀਆਂ ਮਸ਼ੀਨਾਂ ਦੇ ਪਾਸੇ ਬਦਲ ਕੇ ਚੱਲਣ ਵਾਲੀਆਂ ਨੇ, ਪੂਰੀ ਓਕੇ ਕੰਡੀਸ਼ਨ ਦੇ ਰੀਪਰ ਨੇ ਹਨਾ ਬਾਈ। ਤੇ ਕੀ ਰੇਟ ਰਹਿਣ ਵਾਲਾ ਬਾਈ ਇਹਦਾ?
ਹਾਂਜੀ ਹਾਂ। ਇਹਦਾ ਜੀ 80,000, 1 ਲੱਖ।
1,80,000 ਦੀ ਬਾਈ ਕਹਿੰਦਾ ਮਸ਼ੀਨ ਲੈ ਜਿਓ ਤੇ ਬਲੇਡਾਂ ਦੇ ਪਾਸੇ ਬਦਲ ਕੇ ਚਲਾ ਲਿਓ, ਸੀਜ਼ਨ ਦੀ ਗਾਰੰਟੀ ਆ ਬਾਈ ਦੀ। ਆ ਗਿਆ ਨਿਊ ਵਿਸ਼ਵਕਰਮਾ ਹਨਾ ਬਾਈ, ਨਿਊ ਵਿਸ਼ਵਕਰਮਾ।
ਹਾਂਜੀ ਹਾਂ
ਇਹ ਕਹਿੰਦੇ ਵੀ ਚੰਨੀ ਵਰਗਾ ਹੀ ਹੈ ਨਾ, ਚੰਨੀ ਵਾਂਗੂ ਉਸੇ ਟਾਈਮ ਟਰਾਲੀ ਭਰ ਦਿੰਦਾ।
ਹਾਂਜੀ ਹਾਂ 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 ਹਾਂ, 60 ਇੰਚੀ ਹੈ ਜੀ, 61 60 ਇੰਚੀ।
60 ਇੰਚੀ ਆ ਗਿਆ। ਕਿਹੜੇ ਟਰੈਕਟਰ ਤੇ ਚੱਲਿਆ ਹੋਇਆ ਬਾਈ ਇਹ?
ਇਹ ਟਰੈਕਟਰ
ਤੇ ਕਿਹੜਾ ਮਾਡਲ ਆ ਬਾਈ ਇਹ?
ਮਾਡਲ ਇਹ 23 ਜੀ।
23 ਮਾਡਲ ਹੈ।
ਹਾਂਜੀ ਹਾਂ, ਜਮਾ ਸਹੀ ਹੈ ਪਲੇਟਾਂ ਜੀ ਤੇ ਮਤਲਬ।
ਤੇ ਲਵੇਟਾਂ ਲਮੂਟਾਂ ਦਾ ਕਿਵੇਂ ਆ? ਉੱਪਰੋਂ ਦਿਖਾ ਦੀ ਬਾਈ, ਕੋਈ ਪਾਪੜੀ ਪੂਪੜੀ ਘਮੌੜਾ ਨਹੀਂ ਹੈਗਾ ਨਾ।
ਹਾਂ, ਇਹ ਬਾਸਕਟ ਲਾਈ ਹੋਈ ਹੈ ਤਾਂ ਇਹਦੇ ਕਰਕੇ ਨਹੀਂ ਮਾੜੇ ਮੋਟੇ।
ਡਬਲ ਬਾਸਕਟ ਲੱਗੀ ਹੋਈ ਹੈ ਇਹਦੇ ਤੇ। ਤੇ 63 ਇੰਚੀ ਹੈਗਾ ਇਹ?
ਹਾਂਜੀ ਹਾਂ, ਕਾਟ ਜੀ ਕਾਟ।
61 ਇੰਚੀ, ਦੋ ਪੱਖਿਆਂ 'ਚ।
ਹਾਂ, ਹਾਂਜੀ ਹਾਂ, ਦੋ ਪੱਖਿਆਂ ਜੀ।
ਤੇ ਇਹ ਬਾਈ ਕੀ ਪ੍ਰਾਈਸ ਹੈ?
ਇਹਦਾ ਹੈਗਾ ਜੀ ਮਤਲਬ।
59 ਗੇਰਾਂ ਦੇ ਟਾਇਰਾਂ 'ਚ ਹੈਗਾ ਨਾ ਬਾਈ।
ਹਾਂ,
ਕਿੰਨੇ ਦਾ ਦੇ ਦਾਂਗੇ ਆਪਾਂ ਇਹ?
ਇਹ 2 ਲੱਖ ਦੇ ਦਾਂਗੇ ਜੀ, 2,80,000 ਦਾ ਜੀ।
2,80,000 ਦਾ ਬਾਈ ਕਹਿੰਦਾ ਦੇ ਦਾਂਗੇ ਆਪਾਂ।
ਹਾਂਜੀ ਹਾਂ,
ਮਸ਼ੀਨ ਬਾਈ ਜਮਾ ਪੂਰੀ ਐ, ਜਮਾ ਸ਼ੋਰੂਮ ਕੰਡੀਸ਼ਨ ਪਈ ਹੈ ਨਾ, ਰੰਗ ਰੂਪ ਦੀ ਜਮਾ ਸੋਹਣੀ ਮਸ਼ੀਨ ਆ। ਅੱਗੇ ਆ ਗਿਆ ਵਿਸ਼ਵਕਰਮਾ 741 ਨਾ ਬਾਈ। ਇਹ ਕਿਹੜਾ ਮਾਡਲ ਆ ਗਿਆ?
ਹਾਂਜੀ ਇਹ 21 ਜੀ।
21 ਮਾਡਲ ਆ ਗਿਆ।
ਹਾਂਜੀ
ਪਲੇਟ ਦਿਖਾ ਦੀ ਬਾਈ। ਬਾਈ ਕਹਿੰਦਾ ਵੀ ਮਾਡਲ ਦੀ ਤਾਂ ਬਾਈ ਆਪਣੀ ਗਾਰੰਟੀ ਆ ਨਾ।
ਗਾਰੰਟੀ ਜੀ ਮਾਡਲ ਦੀ।
ਠੀਕ ਹੈ। ਤੇ ਇਹ ਬਾਈ ਰਿਪੇਅਰ ਪੂਰ ਕਿਵੇਂ ਇਹਦੇ ਕਿਵੇਂ?
ਇਹਦੀ ਵੀ ਰਿਪੇਅਰ ਕੋਈ ਨਹੀਂ ਹੈਗੀ, ਮਤਲਬ ਬਸ ਪੰਜ ਇਹ 'ਚ ਬਲੇਡ ਪੈਣਗੇ ਜੀ। ਹੋਰ ਹਾਂ ਹਾਂ ਹਾਂ, ਬਲੇਡ ਪੈਣਗੇ ਜੀ ਥੋੜ੍ਹੇ।
ਕੱਲੇ ਬਲੇਡ ਪਾਸੇ ਵੱਲ ਕੇ ਜਾਂ 4-5 ਬਲੇਡ ਨਵੇਂ ਪੈਣਗੇ। ਮਸ਼ੀਨ ਕਟਰ ਕੂਟਰ ਦੀ ਬਾਈ ਪੂਰੀ ਐ ਜੈਨੂੰ ਆ ਨਾ। ਆਪਣੇ ਕੋਲੇ ਪੰਜਾਬ ਦੇ ਰੀਪਰ ਨੇ ਨਾ ਬਾਈ ਸਾਰੇ।
ਹਾਂਜੀ ਹਾਂ, ਹਾਂਜੀ ਹਾਂ, ਹਾਂ ਜੀ ਹਾਂ,
ਬਾਈ ਕਹਿੰਦਾ ਵੀ ਕੋਈ ਐਮਪੀ ਯੂਪੀ ਵਾਲਾ ਭੰਨਿਆ ਰੀਪਰ ਨਹੀਂ ਹੈਗਾ ਆਪਣੇ ਕੋਲੇ, ਪੂਰੇ ਸਾਫ਼ ਰੀਪਰ ਨੇ ਸਾਰੇ, ਕੋਈ ਵੈਲਡਿੰਗ ਨਹੀਂ, ਕੋਈ ਰੀਪੇਂਟ ਨਹੀਂ ਹੈ ਨਾ ਬਾਈ।
ਹਾਂਜੀ ਹਾਂਜੀ ਹਾਂ।
ਠੀਕ ਹੈ।
ਇਹ 23 ਜੀ।
23 ਮਾਡਲ ਹੈ। ਇਹਦਾ ਲਵੇਟਾਂ ਲਵੂਟਾਂ ਨੂੰ ਹੁੰਦੀ ਕੱਖ ਨਹੀਂ ਨਾ।
ਹਾਂ ਜੀ, ਇਹ ਤਾਂ ਜਮਾ ਸਾਫ ਆ ਸਾਰਾ।
ਹਾਂ, ਇਹਦਾ ਬਾਈ ਯਾਰ ਜਮਾ ਨਾ ਉੱਪਰੋਂ ਵੀ ਐ ਪਿਆ ਵੀ ਬਸ ਐ ਲਾ ਵੀ ਜਿਵੇਂ ਨਵੇਂ ਲਿਆਤਾ ਨਾ ਕਿਸੇ ਨੇ, ਪੂਰੀ ਸਮਾਈ ਚ ਚਲਾਇਆ ਹੋਇਆ ਹਨਾ।
ਹਾਂ
ਮੇਰਾ ਖਿਆਲ ਆ ਵੀ 100 150 ਟਰਾਲੀ ਬਣੀ ਹੋਈ, ਕਟਰ ਤੋਂ ਪਤਾ ਲੱਗੀ ਜਾਂਦਾ। 23 ਮਾਡਲ ਹੈ, ਵਿਸ਼ਵਕਰਮਾ ਦਾ, ਬੰਦ ਬਾਡੀ ਹੈ। ਤੇ ਕਿੰਨੇ ਦਾ ਦੇ ਦਾਂਗੇ ਬਾਈ ਇਹ?
ਹੈ ਜੀ।
ਕਿੰਨੇ ਦਾ ਦੇ ਦਾਂਗੇ ਆਪਾਂ?
ਇਹ ਦੇ ਦਾਂਗੇ ਆਪਾਂ 70 ਦਾ ਜੀ, 2 ਲੱਖ।
2,70,000 ਦਾ ਬਾਈ ਕਹਿੰਦਾ ਦੇ ਦਾਂਗੇ। ਤੇ ਮਾਡਲ ਦੀ ਆਪਣੀ ਗਾਰੰਟੀ ਹੋ, ਜਿਹੜਾ ਇਹਦੇ ਤੇ ਲਿਖਿਆ ਉਹੀ ਮਾਡਲ।
ਹਾਂਜੀ ਹਾਂ, ਹਾਂਜੀ ਗਾਰੰਟੀ।
ਠੀਕ ਹੈ। ਟਾਇਰਾਂ ਟੂਰਾਂ ਦਾ ਬਾਈ ਰੰਗ ਰੂਪ ਦਾ ਰੀਪਰ ਪੂਰਾ ਸੋਹਣਾ ਹੈ ਨਾ।
ਹਾਂ ਹਾਂਜੀ ਹਾਂ।
ਤੇ ਉੱਗਰ ਤੋਂ ਵੀ ਪਤਾ ਲੱਗਦਾ ਵੀ ਥੋੜੀ ਚੱਲਿਆ ਹੋਇਆ, ਕੋਈ ਜ਼ਿਆਦਾ ਨਹੀਂ ਚੱਲਿਆ ਹੋਇਆ। ਜੇ ਕਿਸੇ ਨੇ ਲੈਣਾ ਬਾਈ ਚਰਨੇ ਨਾਲ ਕੰਟੈਕਟ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਚਲਾ ਲਾਂਗੇ।